Khalsa ਕਾਲਜ ਅੰਮ੍ਰਿਤਸਰ, ਕਪੂਰਥਲਾ ਦਰਬਾਰ ਹਾਲ, ਚੰਬਾ ਹਾਊਸ ਲਾਹੌਰ ਵਰਗੀਆਂ ਆਈਕੋਨਿਕ ਬਿਲਡਿੰਗ ਡਿਜ਼ਾਈਨ ਕਰਨ ਵਾਲੇ ਰਾਮ ਸਿੰਘ। ਇਤਿਹਾਸ ਵਿੱਚ Bhai Ram Singh ਉਹ ਪਹਿਲੇ Sikh ਸਨ ਜਿਨ੍ਹਾਂ ਦੇ ਮਹਾਰਾਣੀ ਵਿਕਟੋਰੀਆ ਨੇ ਹੱਥ ਚੁੰਮ ਲਏ। Bhai Ram Singh ਨੇ ਬਟਾਲਾ ਦੇ ਪਿੰਡ ਰਸੂਲਪੁਰ ਵਿੱਚ ਜਨਮ ਲਿਆ। ਲਾਹੌਰ ਆਰਟ ਸਕੂਲ ਤੋਂ ਉਹਨਾਂ ਨੇ ਸਿੱਖਿਆ ਪ੍ਰਾਪਤ ਕੀਤੀ। ਪੇਸ਼ੇ ਵਜੋਂ ਉਹ ਇੱਕ ਟੀਚਰ ਸਨ, ਪਰ ਆਪਣੀ ਕਲਾ ਕਰਕੇ ਉਹ ਕਾਫੀ ਮਸ਼ਹੂਰ ਸਨ। ਮਹਾਰਾਣੀ ਵਿਕਟੋਰੀਆ ਨੇ ਉਹਨਾਂ ਨੂੰ ਲੰਡਨ ਕੋਰਟ ਹਾਲ ਦੇ ਨਿਰਮਾਣ ਲਈ ਇੰਗਲੈਂਡ ਬੁਲਾਇਆ। Bhai Ram Singh ਨੇ ਪੂਰੇ 2 ਸਾਲ ਲਗਾ ਕੇ ਇਹ ਹਾਲ ਤਿਆਰ ਕੀਤਾ, ਡਿਜ਼ਾਈਨ ਤੋਂ ਲੈ ਕੇ ਸਜਾਵਟ ਤੱਕ। ਜਦੋਂ ਮਹਾਰਾਣੀ ਵਿਕਟੋਰੀਆ ਨੇ ਇਹ ਤਿਆਰ ਹਾਲ ਦੇਖਿਆ ਤੇ ਉਸਨੇ ਖੁਸ਼ ਹੋ ਕੇ Bhai Ram Singh ਦੇ ਹੱਥ ਚੁੰਮ ਲਏ ਤੇ ਉਹਨਾਂ ਨੂੰ ਇਨਾਮ ਵਜੋਂ ਇੱਕ ਸੋਨੇ ਦੀ ਪੈਨਸਿਲ ਤੇ ਆਪਣੀ ਸਾਈਨ ਕੀਤੀ ਹੋਈ ਤਸਵੀਰ ਭੇਟ ਕੀਤੀ। Bhai Ram Singh ਦੀ ਅੱਜ ਵੀ ਤਸਵੀਰ ਉਸ ਹਾਲ ਵਿੱਚ ਲੱਗੀ ਹੋਈ ਹੈ।